ਝੰਡੀ ਚਿੱਟੇ ਨੂੰ ਆ, 15,000 ਰੁਪਇਆ ਹਰੇ ਨੂੰ ਆ ਬਾਈ ਜੀ। ਤੇ ਜਿਹੜਾ ਜਿਹੜਾ ਭਲਵਾਨ ਜਿੱਤ ਗਿਆ, ਜੇ ਬਰਾਬਰ 5 ਮਿੰਟ ਢਾਹ ਗਿਆ ਢਾਹ ਗਿਆ, ਨਹੀਂ ਬਰਾਬਰ ਤੇ ਬਾਈ ਟਾਸ ਪਾ ਦਿਆਂਗੇ। ਕਰਤੀ ਯਾਰ।
ਫੋਟੋ ਕਰਾ ਲਓ ਵੀਰੇ, ਸਾਰੇ ਪ੍ਰਬੰਧਕਾਂ ਨੂੰ ਬੇਨਤੀ ਇੱਕ ਫੋਟੋ ਕਰਵਾ ਲਿਓ ਇਹ ਵੱਡੀ ਕੁਸ਼ਤੀ ਨਾਲ। ਭਲਵਾਨ ਜੀ ਖੜੋ ਇੱਥੇ ਮੜੇ। ਲਾਸਟ ਕੁਸ਼ਤੀ ਨਾਲ ਯਾਦਗਾਰ ਤਸਵੀਰ ਜਿਹੜੀ ਕਰਵਾਈ ਜਾ ਰਹੀ ਹੈ। ਇਹ ਅੱਜ ਦੇ ਦੰਗਲ ਦਾ ਫਾਈਨਲ ਮੁਕਾਬਲਾ ਦੋਨੋਂ ਪਹਿਲਵਾਨਾਂ ਦਾ। SUNNY ਪਹਿਲਵਾਨ, ਬਾਈ ਜੀ ਲਾ ਕੇ ਰੱਖੋ ਲਾਈਟ। SUNNY ਪਹਿਲਵਾਨ ਔਰ ਰਾਮੇਵਾਲ ਤੇ LALI ਪਹਿਲਵਾਨ ਅਖਾੜਾ ਫਗਵਾੜਾ, ਅਖਾੜਾ ਭੂਆ ਤਮੜੀ ਫਗਵਾੜਾ। ਤੇ ਬੜੀ ਵਧੀਆ ਕੁਸ਼ਤੀ ਜਿਹੜੀ ਦੋਨੋਂ ਪਹਿਲਵਾਨ ਕਈ ਮੋਟਰਸਾਈਕਲਾਂ ਦੇ ਝੋਟੀਆਂ ਦੇ ਜੇਤੂ ਆ। ਅੱਜ ਜਿੰਨੇ ਵੀ ਪਹਿਲਵਾਨ ਪੁੱਜੇ ਆ ਜਿਹੜੇ ਲੜੇ ਆ ਸੰਟੀਆਂ ਤੇ, ਸਾਰੇ ਪਹਿਲਵਾਨ ਤਕਰੀਬਨ ਮੋਟਰਸਾਈਕਲਾਂ ਦੇ ਝੋਟੀਆਂ ਦੇ ਜੇਤੂ ਪਹਿਲਵਾਨ ਲੜੇ ਆ। ਵਧੀਆ ਪਹਿਲਵਾਨ ਆ, ਪਰ ਕਿਸਮਤ ਦੀ ਗੱਲ ਆ ਬਈ ਫਾਈਨਲ ਦੇ ਵਿੱਚ ਦੋਨੋਂ ਪਹਿਲਵਾਨ ਪੁੱਜੇ ਆ।
ਵਾਹ ਜੀ ਵਾਹ।
ਬਾਈ ਜੀ ਸਾਰੇ ਇੱਥੋਂ ਖਾੜਾ ਖੋਲ ਦਿਓ ਲਾਈਟਾਂ ਦੇ ਕੋਲੇ ਨੂੰ।
ਸਾਡੇ ਲੰਬੜਦਾਰ ਸਾਹਿਬ ਜੀ ਕਹਿੰਦੇ ਵੀ 5 ਮਿੰਟ ਦਿੱਤੇ, 5-7 ਮਿੰਟ ਦਿੱਤੇ ਜਾਣਗੇ।
ਵੀਰ ਇੱਕ ਬੇਨਤੀ ਆ, ਜ਼ਿਆਦਾ ਜ਼ਿਆਦਾ ਵੀਰੇ ਵਿਚਾਲੇ ਜਿਹਨੂੰ ਜਾਇਓ ਭਲਵਾਨੋ, ਇੱਥੇ ਲਾਈਟ ਦੇ ਲਾਗੇ ਨੂੰ ਰਹੋ। ਬਾਕੀ ਵੀਰਾਂ ਨੂੰ ਬੇਨਤੀ ਆ ਸਾਰੇ ਪਿੱਛੇ ਪਿੱਛੇ ਨੂੰ ਹੋ ਜਾਓ। ਜਿਹੜੇ ਵੀਰ ਆ ਬਾਕੀ ਸਭ ਨੂੰ ਬੇਨਤੀ ਆ ਵੀ ਪਿੱਛੇ ਪਿੱਛੇ ਨੂੰ ਹੋ ਜਾਓ ਭਰਾ। ਲਾਓ ਬੜੀ ਵਧੀਆ ਕੁਸ਼ਤੀ ਆ। ਜੈਕਾਰਾ ਪੀਰ ਪਾਤਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ
ਜੈ। ਬੋਲ ਨਗਰ ਖੇੜੇ ਕੀ
ਜੈ। ਭਾਈ ਢੋਲੀ ਵੀਰ ਬਾਅਦ 2 ਮਿੰਟ ਲਈ ਬੰਦ ਕਰ ਦਿਓ ਮਾੜਾ ਢੋਲ। LALI ਕਰੀਆਂ ਤਕੜਾ ਵੀ, LALI ਪਹਿਲਵਾਨ ਫਗਵਾੜਾ ਔਰ ਦੂਸਰੇ ਪਾਸੇ SUNNY ਪਹਿਲਵਾਨ ਰਾਮੇਵਾਲ। ਬਹੁਤ ਵਧੀਆ ਮੁਕਾਬਲਾ ਮੱਲਾਂ ਦੇ ਦਰਮਿਆਨ। ਵੀਰੇ ਬਾਕੀ ਯਾਰ ਪਿੱਛੇ ਦਰਸ਼ਕ ਖੜੇ ਆ ਬੈਰੀਗੇਡ ਦੇ ਨਾਲ, ਮੇਰੇ ਭਰਾ ਤੁਸੀਂ ਇਧਰਲੇ ਲਾਈਟ ਵਾਲੇ ਪਾਸੇ ਆ ਜਾਓ ਸਾਰੇ ਜਿਹੜੇ ਗਰਾਊਂਡ ਦੇ ਵਿੱਚ ਆ ਬੈਰੀਗੇਡ ਦੇ, ਇਹਨਾਂ ਨੂੰ ਬੇਨਤੀ ਹੈ ਇੱਧਰ ਲਾਈਟ ਵਾਲੇ ਪਾਸੇ ਆ ਜਾਓ ਸਾਰੇ।
ਹਾਂਜੀ ਹਾਂ,
ਇਧਰਲੇ ਪਾਸੇ। ਹਾਂ ਉਹ ਲਾਈਟ ਵੀਰੇ ਬੰਦ ਕਰ ਦੇ, ਟਰੈਕਟਰ ਦੀ ਕਾਦੀ ਹੈ ਇਧਰੋਂ ਫਿਰ ਲਾਈਵ।
ਇੱਕ ਮਿੰਟ ਵੀ। ਵਾਹ ਬਾਈ ਲਛਮਣ ਸਿੰਘ ਲਈ ਮਲਸੀਆਂ ਸਾਡੇ ਮਿੱਤਰਾਂ ਦੁਨੀਆ ਦੇ ਵਿੱਚੋਂ। ਆ ਬੱਲੇ ਵਾਹ ਵੀ ਵਾਹ। ਲਓ ਜੀ SUNNY ਪਹਿਲਵਾਨ ਪੱਟੀ ਲੱਗਣ ਲੱਗਿਆ ਸੀ, LALI ਪਹਿਲਵਾਨ ਬਚਾ ਕਰ ਗਿਆ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਤਾਕਤ ਵੀ ਹੈ, ਫਖਰ ਵੀ ਹੈ ਆਪਣੀ ਮਿਹਨਤ ਪਰ, ਪਰ ਮੈਦਾਨੇ ਜੰਗ ਮੇਂ ਕੁਛ ਮੁਕੱਦਰ ਕੀ ਬਾਤ ਵੀ ਹੋਤੀ ਹੈ, ਮੈਦਾਨੇ ਜੰਗ ਮੇਂ ਕੁਛ ਮੁਕੱਦਰ ਕੀ ਬਾਤ ਵੀ ਹੋਤੀ ਹੈ।
ਵਾਹ ਬਈ ਵਾਹ ਵਾਹ, ਬੜੀ ਵਧੀਆ ਕੁਸ਼ਤੀ ਮੈਦਾਨ ਦੇ ਵਿੱਚ ਪਹਿਲਵਾਨਾਂ ਦਰਮਿਆਨ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ, ਮੰਜੇ ਤੇ ਪਿਆ ਨੂੰ ਸਕਸੈਸ ਨਾ ਮਿਲੇ ਉਹ ਦੁਨੀਆ ਦੇ ਇਤਿਹਾਸ ਵਿੱਚ ਨਾ ਹੋਣਗੇ। ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਨਿਆਉਂਦੀ ਦੁਨੀਆ, ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾ ਫੋਟੋਆਂ ਕਰਾਉਂਦੀ ਦੁਨੀਆ।
ਲਹਾਉਂਦੀ ਦੁਨੀਆ।
ਉਹ ਜਿੱਤਿਆਂ ਨਾ ਫੋਟੋਆਂ ਕਰਾਉਂਦੀ ਦੁਨੀਆ। ਲਓ ਦੋਨੇ ਮੱਲਾਂ ਦੇ ਦਰਮਿਆਨ ਬੜਾ ਜ਼ੋਰ ਲੱਗਿਆ ਹੋਇਆ। ਪਹਿਲਵਾਨ ਲਾਲੀ ਤੇ SUNNY, SUNNY ਵਿੱਚ ਨੂੰ ਘੁੰਮ ਜਾ, ਇਧਰ ਅਖਾੜਾ ਟੁੱਟ ਜਾਣਾ। ਪਲੀਜ਼ ਬੇਨਤੀ ਹੈ ਪਹਿਲਵਾਨ, ਇੰਨਾ ਕੁ ਧਿਆਨ ਰੱਖਿਓ, ਅਖਾੜੇ ਦੇ ਵਿੱਚ ਜਿਹੜੀ ਵਿਚਾਲੇ ਜੇ ਕੁਸ਼ਤੀ ਲੜੋ ਦੋਨੋਂ ਪਹਿਲਵਾਨ।
ਵਾਹ ਜੀ ਵਾਹ।
ਬਾਈ ਸੰਗਤ ਜੀ, ਜੇ ਕੁਸ਼ਤੀਆਂ ਦਾ ਆਨੰਦ ਆਇਆ, ਇੱਕ ਵਾਰ ਪ੍ਰਬੰਧਕ ਕਮੇਟੀ ਦੇ ਨਾਂ ਤੇ, ਪਹਿਲਵਾਨਾਂ ਦੇ ਨਾਂ ਤੇ ਤਾੜੀਆਂ ਲਾ ਦਿਓ।
ਹਾਂ, ਪਿੱਛੇ ਹਟ ਜਾਓ ਥੋੜਾ, ਸੱਟ ਨਾ ਲੱਗੇ ਜੀ। ਵਾਹ ਵੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਕਦੇ ਮਾਰੇ ਢਾਕ, ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾ ਏ, ਔਰ ਕਦੇ ਭੱਜ ਕੇ ਪੱਟਾਂ ਨੂੰ ਆਮਦਾ ਏ।
ਵਾਹ ਵੀ ਵਾਹ। ਲਾਓ ਵਿੱਚ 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 ਨੂੰ ਮੱਲ ਜੀ, ਵਿੱਚ ਨੂੰ। ਬਹੁਤ ਵਧੀਆ ਪਹਿਲਵਾਨ, ਤਜਰਬੇਕਾਰ ਪਹਿਲਵਾਨ ਹੋ ਤੁਸੀਂ, ਪਰ ਬੇਨਤੀ ਹੈ ਅਖਾੜੇ ਦੇ ਵਿੱਚ ਇੰਨਾ ਕੁ ਅਖਾੜਾ ਬਣਿਆ ਹੋਇਆ, ਇੱਥੇ ਕੁਸ਼ਤੀ ਲੜਨੀ ਹੈ। ਬਹੁਤ ਸੋਹਣਾ ਮੁਕਾਬਲਾ ਮੱਲਾਂ ਦਾ।
ਓਏ ਹੋਏ,
ਵਾਹ ਬਈ ਵਾਹ। ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲੈ ਜਾਣ।
ਲੈ ਜਾਣ ਭਰਿਆ ਮੇਲਾ ਲੁੱਟ ਕੇ,
ਇਹ ਅੜੀਅਲ ਘੋੜੇ ਨੇ,
ਯਾਰਾ ਕਰ ਹੀ ਜਾਂਦੇ ਮਨਮਾਨੀ,
ਉਹ ਰਾਜੇ ਖੇਲੇ ਹੱਟ ਪਾਸੇ,
ਔਰ ਲੁੱਡੀਆਂ ਪਾਉਂਦੀ ਫਿਰੇ ਜਵਾਨੀ ਫਿਰੇ ਜਵਾਨੀ।
ਓਏ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਵਾਕਿਆ ਨੌਜਵਾਨਾਂ ਦਰਮਿਆਨ ਜ਼ੋਰ ਲੱਗਿਆ ਹੋਇਆ।
ਇਸ ਟਾਈਮ
ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆ, ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ, ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਰੇਗ ਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਉਹ ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗ ਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ।
ਏ ਆਏ ਹਾਏ, ਵਾਹ ਵਾਹ, ਨਹੀਂ ਕੁਸ਼ਤੀ ਹੋਈ ਨਹੀਂ।
ਬਾਈ ਲਾ ਦਿਓ ਤਾੜੀਆਂ ਤੂੜੀਆਂ। ਵਾਹ ਵੀ ਵਾਹ। ਹਾਂ, ਹਾਲੇ ਕਲੀਅਰ ਨਹੀਂ ਹੋਈ, ਰੈਫਰੀ ਵੱਲੋਂ ਹਾਲੇ ਕਲੀਅਰ ਰੇੜੀ ਕੁਸ਼ਤੀ ਨਹੀਂ ਦਿੱਤੀ ਗਈ।
ਵਾਹ ਵਾਹ, ਗਰਦਨ ਤੇ ਗੋਡਾ ਧਰ ਕੇ ਲਾਲੀ ਪਹਿਲਵਾਨ ਨੇ ਬਾਜੀ ਪਵਾਤੀ ਹੈ, ਪਰ SUNNY ਪਹਿਲਵਾਨ ਬਚਾ ਕਰ ਗਿਆ। ਬਈ ਦਰਸ਼ਕ ਵੀਰੋ, ਜੇ ਪਹਿਲਵਾਨ ਦੀ ਕੁਸ਼ਤੀ ਵਧੀਆ ਲੱਗ ਰਹੀ ਹੈ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ।
ਵਾਹ ਵੀ ਵਾਹ। ਸ਼ਾਬਾਸ਼ ਸ਼ਾਬਾਸ਼ ਮੱਲਾਂ ਦੇ, ਬੜਾ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ।
ਓਏ ਹੋਏ ਹੋਏ ਹੋਏ,
ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ।
ਵਾਹ,
ਉਧਰ ਸਾਡੇ ਸਤਿਕਾਰਯੋਗ ਲੰਬੜਦਾਰ ਸਾਹਿਬ, ਉਹਨਾਂ ਵੱਲੋਂ ਵੀ ਵੱਡੇ ਮਾਣ ਇਹਨਾਂ ਪੰਜਾਬੀ ਬੋਲਾਂ ਲਈ ਪੁੱਜਦੇ ਹੋਏ ਆ।
ਅੱਗੇ ਹੋ ਜੀ ਥੋੜਾ।
ਬਹੁਤ ਬਹੁਤ ਧੰਨਵਾਦ ਕਰਦਾ ਲੰਬੜਦਾਰ ਸਾਹਿਬ ਉਹਨਾਂ ਦਾ।
ਓਏ ਹੋਏ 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 ਹੋਏ, ਵਾਹ,
ਓ ਹੋ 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 ਹੋ। ਵਾਕਿਆ ਬੜੀ ਵਧੀਆ ਕੁਸ਼ਤੀ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਮੁੜਕੋ ਮੁੜਕੀ ਹੋ ਗਿਆ, ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਉਹ ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ। ਕਿ ਰਾਜੇ ਖੇਲੇ ਅੜਬ ਪੰਜਾਬੀ ਕਦੇ।
ਕਦੇ ਡਰ ਕੇ ਨਹੀਂ ਭੱਜਦੇ। ਵਾਹ ਵੀ ਵਾਹ, ਬਈ ਭੱਜਣਾ ਨਹੀਂ ਪਹਿਲਵਾਨੋ, ਖਾੜੇ ਪਾਤਸ਼ਾਹ ਵਿੱਚ ਰਹਿਣਾ, ਕਿਸੇ ਦੇ ਸੱਟ ਫੇਟ ਲੱਗਦੀ ਹੈ। ਵਾਹ ਬਈ ਵਾਹ, 1 ਮਿੰਟ ਬਾਕੀ ਜੀ।
ਜੀ। 1 ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਬਾਕੀ ਹੈ।
ਸਾਡੇ ਲਖਵਿੰਦਰ ਸਿੰਘ ਜੀ ਲੱਖਾ, ਕੁਸ਼ਤੀ ਕੋਚ ਰੋਡ ਬੰਜਾਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੌਜੂਦਾ ਸਰਪੰਚ ਸਾਹਿਬ ਜੀ, ਲੰਬੜਦਾਰ ਸਾਹਿਬ ਜੀ, ਹੋਰ ਵੀ ਜਿੰਨੇ ਵੀ ਪਤਵੰਤੇ ਸੱਜਣ ਜਿਨ੍ਹਾਂ ਨੇ ਰਲ ਮਿਲ ਕੇ ਬਾਬਾ ਜੀ ਦਾ ਕੁਸ਼ਤੀ ਦੰਗਲ ਕਰਵਾਇਆ ਹੈ। ਬਾਬਾ ਜੀ ਤੁਹਾਡੀ ਸੇਵਾ ਆਪਣੇ ਚਰਨਾਂ ਵਿੱਚ ਮਨਜ਼ੂਰ ਕਰਨ ਤੇ ਆਪਾਂ ਅਗਲੇ ਸਾਲ ਮਿਲਣ ਦਾ ਵਾਅਦਾ ਕਰਕੇ ਆਪੋ ਆਪਣੇ ਘਰਾਂ ਨੂੰ ਜਾਣਾ ਹੈ।
ਵਾਹ।
ਤੇ ਦੇਖੋ ਕਿਹੜਾ ਰਿਜ਼ਲਟ ਮਿਲ ਰਿਹਾ ਪਹਿਲਵਾਨਾਂ ਨੂੰ।
ਵਾਹ ਬਈ ਵਾਹ, ਉਹ ਮੱਲੋ ਵਿੱਚ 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 ਅੱਜ ਵਿਚਾਲੇ ਆਜੋ।
ਹਾਏ ਹਾਏ ਬਾਈ ਦੇਵੀ ਇਟਲੀ।
ਆਜੋ ਵੀਰੋ, ਵਿਚਾਲੇ ਆਜੋ।
ਸ਼ਾਬਾਸ਼ ਸ਼ਾਬਾਸ਼।
ਹਾਂਜੀ ਭਲਵਾਨ ਜੀ, ਲੱਖੇ ਭਲਵਾਨ ਜੀ, 30 ਸੈਕਿੰਡ ਜਿਹੜੇ ਬਾਕੀ ਆ, ਉਸ ਤੋਂ ਬਾਅਦ ਪੁਆਇੰਟ ਕਰਾਇਆ ਜਾਣਾ ਪਹਿਲਵਾਨਾਂ ਦਾ। ਬਹੁਤ ਵਧੀਆ ਮੁਕਾਬਲਾ ਇਸ ਸਮੇਂ ਚੱਲਦੀ ਕੁਸ਼ਤੀ ਦਾ। ਕਹਿੰਦਾ ਗੁੰਦ ਮੇ ਸਰੀਰ ਹਿੱਕਾ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ ਨਾਲੇ ਖਿੱਚ ਲਾਉਣ ਪੌੜੀਆਂ। ਸ਼ੇਰੇ ਗਹਿਲ ਮਯਾਰੀ ਸ਼ਾਨ ਦੰਗਲਾਂ ਦੀ ਬਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਸਦਾ ਤਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਸਦਾ ਤਣਦੇ।
ਵਾਹ
ਵਾਹ ਵੀ ਵਾਹ।
ਬਾਈ ਦੇਬਾ ਇਟਲੀ, ਸੁੱਖਾ ਇਟਲੀ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦਾ। ਲਓ ਜੀ, ਇਸ ਤੋਂ ਬਾਅਦ ਹੁਣ ਟਾਸ ਪਾਈ ਜਾਣੀ ਹੈ।
ਲਓ। ਬਾਈ।
ਦੇਖੋ ਕਿਸਮਤ ਦੇ ਸੌਦੇ, ਟਾਸ ਪਾਈ ਜਾਣੀ ਹੈ ਜੀ। ਸਰਦਾਰ ਗੁਰਚਰਨ ਸਿੰਘ ਜੀ ਇਟਲੀ ਵਾਲੇ, ਇਹਨਾਂ ਵੱਲੋਂ
ਆ ਜਾ, ਆ ਜਾ SUNNY.
ਇਹ ਕੁਸ਼ਤੀ ਦੰਗਲ ਦੇ ਵਿੱਚ 25,000 ਰੁਪਏ ਦਾ ਵੱਡਾ ਯੋਗਦਾਨ ਪਾਇਆ ਹੈ। ਹਾਂ, ਸਰਦਾਰ ਗੁਰਚਰਨ ਚਰਨ ਸਿੰਘ ਜੀ ਇਟਲੀ।
ਬਾਈ ਬਾਕੀ ਪਿੱਛੇ ਹੋ ਜਾਓ ਬਾਕੀ। ਵੀਰ ਪਿੱਛੇ ਹੋ ਜਾਓ, ਪਿੱਛੇ ਬਾਕੀ। ਕੋਈ ਨਹੀਂ, ਕੋਈ ਨਹੀਂ।
ਸਾਡੇ ਗੁਰਬਚਨ ਸਿੰਘ ਜੀ ਤੇ ਗੁਰਚਰਨ ਸਿੰਘ ਜੀ ਇਟਲੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਈ ਆਪ ਹੀ ਦੱਸ ਦਿਆਂਗੇ ਕੌਣ ਤੁਹਾਨੂੰ ਕੌਣ ਜਿੱਤਿਆ।
ਬਈ ਸੁੱਖਾ ਇਟਲੀ ਤੇ ਦੇਬੀ ਇਟਲੀ, ਇਹਨਾਂ ਵੀਰਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇੱਕ ਮਿੰਟ ਭਲਵਾਨ ਜੀ, ਇੱਕ ਮਿੰਟ ਬੰਦ ਕਰੋ ਮਾਈਕ। ਹਾਂ, SUNNY ਪਹਿਲਵਾਨ ਰਾਮੇ ਵਾਲੇ ਜਿਹੜਾ ਜਿੱਤ ਗਿਆ ਕੁਸ਼ਤੀ ਵਿੱਚ।
ਰਾਮੇਵਾਲ। ਰਾਮੇਵਾਲ।
ਜੈਕਾਰਾ ਪੀਰ ਪਾਤਸ਼ਾਹ ਜੀ ਦਾ, ਬੋਲ ਸੱਚੇ ਦਰਬਾਰ
ਦਰਬਾਰ ਕੀ ਜੈ, ਬੋਲ ਲੜੇ ਕੀ ਜੈ।
ਹੈਲੋ ਪਹਿਲਵਾਨਾਂ ਦਾ ਸਾਰਿਆਂ ਦਾ ਧੰਨਵਾਦ ਬਾਈ ਜੀ। ਅਸੀਂ ਨਹੀਂ ਚਾਹੁੰਦੇ ਹੁੰਦੇ ਕਿਸੇ ਨਾਲ ਪੱਖਪਾਤ ਹੋਵੇ, ਤੁਹਾਡੀ ਖਾਤਰ ਅਸੀਂ ਲੜਦੇ ਹਾਂ ਵੀ ਜਿਹੜਾ ਬੰਦਾ ਪਹਿਲਵਾਨ ਮਿਹਨਤ ਕਰਦਾ ਉਹ ਜਿੱਤ ਕੇ ਜਾਵੇ ਮਿਹਨਤ ਨਾਲ ਆਪਦੀ ਨਾਲ। ਧੰਨਵਾਦ ਸਾਰੇ ਪਹਿਲਵਾਨਾਂ ਦਾ ਬਾਈ ਜੀ। ਜੇ ਕੋਈ ਕਿਹਾ ਸੁਣਿਆ ਗਿਆ ਹੋਵੇ ਤਾਂ ਮਾਫ ਕਰਿਓ ਬਾਈ ਜੀ।
ਗੁਰਬਚਨ ਇਟਲੀ, ਆ ਜਾਓ, ਆ ਜਾਓ ਬਾਈ ਜੀ, ਆਓ ਇੱਥੇ ਹੀ ਭਲਵਾਨ ਬਾਈ ਜੀ। ਗੁਰਬਚਨ ਇਟਲੀ ਵੱਲੋਂ ਜਿੱਤ ਵਾਲੀ ਝੰਡੀ ਤੇ ਗੁਰਚਰਨ ਇਟਲੀ ਵੱਲੋਂ ਹਰੇ ਹੋਏ ਭਲਵਾਨ ਨੂੰ ਬਾਈ ਜੀ ਪੱਗ ਆ ਤੇ ਮੇਰੇ ਹੱਥ 'ਚ ਫੜੀ ਆ, ਫੜੋ ਜੀ, ਕੱਢੋ ਇਹਦੇ ਤੋਂ, ਦੇਖੋ ਹੋਰ ਨਾ ਹੋਵੇ, ਕੱਲੀ ਪੱਗ ਕੱਢ ਲਓ। ਹਾਂ ਹਾਂ ਨਾ
ਢੋਲ ਬੰਦ ਕਰ ਦੇ।
ਬਾਈ ਜੀ, ਬਣਾਓ ਪੱਗ ਝੰਡੀ ਵਾਲੇ ਭਲਵਾਨ ਜੀ, ਭਲਵਾਨ ਜੀ ਬਣਾਓ ਪੱਗ ਜੀ।
ਬਣਾਓ ਪੱਗ ਜੀ। ਇਹ ਮਰਜ਼ਾਦਾ ਬਈ, ਝੰਡੀ ਵਾਲੇ ਪਹਿਲਵਾਨ ਨੂੰ ਪਗੜੀ ਪਹਿਨਾਈ ਜਾਂਦੀ ਆ ਵੀ ਕਰਮਾਂ ਵਾਲੇ।
ਬਾਈ ਜੀ ਜਿਹੜਾ ਭਲਵਾਨ ਜਿਹੜਾ ਬਾਈ ਜੀ ਹੁਣ ਇਹਦੇ ਨਾਲ ਹਰਿਆ ਉਹ ਵੀ ਆ ਜਾਵੇ ਤੁਸੀਂ।